ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਕਿ ਸ਼ੇਅਰ ਮਾਰਕੀਟ ਕੀ ਆ, ਕਿਵੇਂ ਇਸ ਦੇ ਵਿੱਚ ਇਨਵੈਸਟਮੈਂਟ ਕਰਨੀ ਆ ਤੇ ਕੀ ਰਿਸਕ ਨੇ, ਤੇ ਨਾਲ ਹੀ ਆਪਾਂ Mutual fund ਦੇ ਬਾਰੇ ਜਾਣਾਂਗੇ ਕਿ Mutual fund ਦੇ ਵਿੱਚ ਆਪਾਂ ਕਿਵੇਂ ਇਨਵੈਸਟਮੈਂਟ ਕਰ ਸਕਦੇ ਹਾਂ। ਸ਼ੇਅਰ ਮਾਰਕੀਟ ਅਤੇ Mutual fund ਦੇ ਵਿੱਚ ਇਨਵੈਸਟ ਕਰਨ ਦੇ ਸਾਨੂੰ ਕੀ ਫਾਇਦੇ ਤੇ ਕੀ ਨੁਕਸਾਨ ਨੇ ਤੇ ਸਾਨੂੰ ਕਿਸ ਦੇ ਵਿੱਚ ਇਨਵੈਸਟਮੈਂਟ ਕਰਨੀ ਚਾਹੀਦੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Stock market ਦੇ ਬਾਰੇ। Stock market ਇੱਕ ਅਜਿਹਾ ਖੂਹ ਆ ਜਿਹਦੇ ਵਿੱਚੋਂ ਚਾਹੇ ਤੁਸੀਂ ਲੱਖਾਂ ਕਰੋੜਾਂ ਰੁਪਈਆ ਕੱਢ ਲਓ, ਇਹ ਕਦੇ ਖਾਲੀ ਨਹੀਂ ਹੁੰਦਾ। ਪਰ ਜੇ ਇਸ ਦੇ ਵਿੱਚ ਲਾਸ ਹੋਣ ਲੱਗ ਜਾਵੇ ਤਾਂ ਇਹ ਲੱਖਾਂ ਕਰੋੜਾਂ ਰੁਪਈਏ ਦੇ ਨਾਲ ਕਦੇ ਭਰਦਾ ਵੀ ਨਹੀਂ। Stock market ਦੇ ਵਿੱਚ ਤੁਸੀਂ ਕਿਸੇ ਕੰਪਨੀ ਦੇ ਸ਼ੇਅਰ ਖਰੀਦਣੇ ਹੁੰਦੇ ਨੇ ਤੇ ਤੁਹਾਡੇ ਕੋਲ ਉਸ ਕੰਪਨੀ ਦੇ ਜਿੰਨੇ ਸ਼ੇਅਰ ਹੋਣਗੇ, ਤੁਹਾਡੀ ਉਸ ਕੰਪਨੀ ਦੇ ਵਿੱਚ ਉਨੇ ਪਰਸੈਂਟ ਹਿੱਸੇਦਾਰੀ ਹੋਵੇਗੀ। ਜਿੰਨਾ ਕੰਪਨੀ ਨੂੰ ਲਾਸ ਹੋਵੇਗਾ, ਉਨਾ ਤੁਹਾਨੂੰ ਲਾਸ ਝੱਲਣਾ ਪਵੇਗਾ ਤੇ ਜਿੰਨਾ ਕੰਪਨੀ ਪ੍ਰੋਫਿਟ ਦੇ ਵਿੱਚ ਜਾਵੇਗੀ, ਉਨਾ ਹੀ ਤੁਹਾਨੂੰ ਪ੍ਰੋਫਿਟ ਹੋਵੇਗਾ। ਕਦੇ-ਕਦੇ ਜਿਹੜਾ ਸ਼ੇਅਰ ਦਾ ਪ੍ਰਾਈਸ ਆ ਉਹ 8 ਗੁਣਾ, 10 ਗੁਣਾ, 20 ਗੁਣਾ ਤੱਕ ਵੀ ਵੱਧ ਜਾਂਦਾ ਤੇ ਉਹ ਤੁਹਾਨੂੰ ਲੱਖਾਂ ਕਰੋੜਾਂਪਤੀ ਵੀ ਬਣਾ ਸਕਦਾ। ਪਰ ਜੇ ਕੰਪਨੀ ਲਾਸ ਦੇ ਵਿੱਚ ਚਲੀ ਜਾਵੇ ਤਾਂ ਤੁਹਾਡਾ ਜਿਹੜਾ ਇਨਵੈਸਟ ਕੀਤਾ ਹੋਇਆ ਪੈਸਾ ਉਹ ਵੀ ਡੁੱਬ ਜਾਂਦਾ। ਪਰ ਤੁਹਾਨੂੰ ਮਾਰਕੀਟ ਦੇ ਉੱਪਰ ਨਜ਼ਰ ਰੱਖਣੀ ਪੈਂਦੀ ਆ। ਜੇ ਉਹ ਸ਼ੇਅਰ ਤੁਹਾਨੂੰ ਚੰਗਾ ਪੈਸਾ ਦਿੰਦਾ, ਚੰਗਾ ਪ੍ਰੋਫਿਟ ਦਿੰਦਾ, ਤਾਂ ਤੁਸੀਂ ਉਹ ਸ਼ੇਅਰ ਨੂੰ ਵੇਚ ਸਕਦੇ ਹੋ। ਇਸ ਦੇ ਨਾਲ ਹੀ ਜੇ ਟ੍ਰੇਡਿੰਗ ਦੀ ਗੱਲ ਕਰੀਏ ਤਾਂ ਟ੍ਰੇਡਿੰਗ ਦੇ ਬਾਰੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਇਹ ਇੱਕ ਜੂਆ। ਟ੍ਰੇਡਿੰਗ ਦੇ ਵਿੱਚ ਜੇ ਤੁਸੀਂ ਪੈਸਾ ਇਨਵੈਸਟ ਕਰਦੇ ਹੋ ਤਾਂ ਉਹ ਸ਼ਾਮ ਤੱਕ ਹੀ ਤੁਹਾਨੂੰ ਲੱਖਾਂ ਕਰੋੜਾਂਪਤੀ ਵੀ ਬਣਾ ਸਕਦਾ ਤੇ ਤੁਹਾਡਾ ਲੱਖਾਂ ਕਰੋੜਾਂ ਰੁਪਈਆ ਡੁਬਾ ਵੀ ਸਕਦਾ। ਟ੍ਰੇਡਿੰਗ ਦੇ ਉੱਪਰ ਤੁਸੀਂ ਤਾਂ ਇਨਵੈਸਟਮੈਂਟ ਕਰੋ ਜੇ ਤੁਹਾਨੂੰ ਗ੍ਰਾਫ ਦੀ ਪੂਰੀ ਜਾਣਕਾਰੀ ਆ, ਨਹੀਂ ਤੁਹਾਨੂੰ ਇਹ ਲੱਖਾਂ ਦਾ ਲਾਸ ਵੀ ਦੇ ਸਕਦਾ ਹੈ। Mutual fund ਵੀ Stock market ਦੀ ਹੀ ਤਰ੍ਹਾਂ ਹੈ, ਪਰ ਇਹਦੇ ਵਿੱਚ ਤੁਸੀਂ ਕੋਈ ਵੀ ਡਾਇਰੈਕਟ ਸ਼ੇਅਰ ਨਹੀਂ ਖਰੀਦਣਾ। ਇਹਦੇ ਵਿੱਚ ਤੁਸੀਂ ਟੁਕੜਿਆਂ ਦੇ ਵਿੱਚ ਸ਼ੇਅਰ ਖਰੀਦ ਸਕਦੇ ਹੋ ਤੇ ਤੁਸੀਂ ਮਹੀਨੇ ਦਾ 100, 200, 300, 400 ਜਿੰਨਾ ਵੀ ਤੁਸੀਂ ਇਨਵੈਸਟਮੈਂਟ ਕਰ ਸਕਦੇ ਹੋ, ਉਸ ਹਿਸਾਬ ਦੇ ਨਾਲ Mutual fund ਦੇ ਵਿੱਚ ਆਪਣੀ ਇਨਵੈਸਟਮੈਂਟ ਕਰ ਸਕਦੇ ਹੋ। Mutual fund ਵੀ ਕਈ ਤਰ੍ਹਾਂ ਦੇ ਹੁੰਦੇ ਆ, ਪਰ ਆਪਾਂ ਅੱਜ ਮੇਨ ਤਿੰਨ ਤਰ੍ਹਾਂ ਦੇ Mutual fund ਬਾਰੇ ਗੱਲ ਕਰਾਂਗੇ। ਪਹਿਲਾ ਹੈ ਇਕੁਇਟੀ ਫੰਡ, ਦੂਸਰਾ ਹੈ ਡਿਬਟ ਫੰਡ ਤੇ ਤੀਸਰਾ ਹੈ ਹਾਈਬ੍ਰਿਡ ਫੰਡ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਕੁਇਟੀ ਫੰਡ ਬਾਰੇ। ਇਕੁਇਟੀ ਫੰਡ ਦੇ ਵਿੱਚ ਜਿਹੜਾ ਤੁਹਾਡਾ ਪੈਸਾ ਉਹ Stock market ਦੇ ਵਿੱਚ ਹੀ ਲਗਾਇਆ ਜਾਂਦਾ, ਪਰ ਇਹ ਸਿੱਧਾ ਜਿਹੜਾ ਆਪਾਂ ਸਟਾਕ ਦੇ ਵਿੱਚ ਇਨਵੈਸਟਮੈਂਟ ਕਰਦੇ ਹਾਂ ਉਹਦੇ ਨਾਲੋਂ ਘੱਟ ਰਿਸਕੀ ਆ। ਇਹਦਾ ਜਿਹੜਾ ਇੰਟਰਸਟ ਰੇਟ ਆ ਉਹ 12 ਤੋਂ 15% ਆ ਤੇ ਇਹਦੇ ਵਿੱਚ ਜਿਵੇਂ ਤੁਸੀਂ ਮਹੀਨੇ ਦਾ 200, 300, 400 ਰੁਪਇਆ ਜਿੰਨਾ ਵੀ ਤੁਸੀਂ ਭਰਦੇ ਹੋ, ਉਸ ਤੋਂ ਬਾਅਦ ਜਿਹੜਾ ਰਿਟਰਨ ਹੈਗਾ ਉਹ 15 ਤੋਂ 20 ਸਾਲ, 25 ਸਾਲ, 30 ਸਾਲ ਦੇ ਬਾਅਦ ਮਿਲਦਾ। ਦੂਸਰਾ ਹੈ ਡਿਬਟ ਫੰਡ। ਡਿਬਟ ਫੰਡ ਦੇ ਵਿੱਚ ਤੁਹਾਡਾ ਪੈਸਾ ਸਰਕਾਰ ਅਤੇ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਲੋਨ ਦੇ ਰੂਪ ਵਿੱਚ ਦਿੱਤਾ ਜਾਂਦਾ। ਇਹਦਾ ਜਿਹੜਾ ਇੰਟਰਸਟ ਰੇਟ ਆ ਉਹ 7 ਤੋਂ 8% ਆ। ਮਤਲਬ ਇਹ ਜਿਹੜਾ ਇਕੁਇਟੀ ਫੰਡ ਆ ਉਹਦੇ ਨਾਲੋਂ ਘੱਟ ਰਿਸਕੀ ਆ ਤੇ ਇਸ ਲਈ ਇਹਦਾ ਜਿਹੜਾ ਇੰਟਰਸਟ ਰੇਟ ਆ ਉਹ ਵੀ ਇਕੁਇਟੀ ਫੰਡ ਦੇ ਨਾਲੋਂ ਘੱਟ ਆ। ਤੀਸਰਾ ਹੈ ਹਾਈਬ੍ਰਿਡ ਫੰਡ। ਜਿਹੜਾ ਹਾਈਬ੍ਰਿਡ ਫੰਡ ਆ ਇਹ ਇਕੁਇਟੀ ਫੰਡ ਅਤੇ ਡਿਬਟ ਫੰਡ ਦਾ ਜਿਹੜਾ ਉਹ ਮਿਸ਼ਰਣ ਆ। ਮਤਲਬ ਇਸ ਦੇ ਵਿੱਚ ਜਿਹੜਾ ਵਿਆਜ ਆ ਉਹ ਇਕੁਇਟੀ ਫੰਡ ਦੇ ਨਾਲੋਂ ਘੱਟ ਮਿਲੂਗਾ, ਪਰ ਜਿਹੜਾ ਡਿਬਟ ਫੰਡ ਆ ਉਸ ਤੋਂ ਜ਼ਿਆਦਾ ਮਿਲੂਗਾ, ਕਿਉਂਕਿ ਜਿਹੜਾ ਇਹਦਾ ਰਿਸਕ ਰੇਟ ਆ ਉਹ ਵੀ ਜਿਹੜਾ ਇਕੁਇਟੀ ਫੰਡ ਦੇ ਨਾਲੋਂ ਘੱਟ ਆ, ਪਰ ਡਿਬਟ ਫੰਡ ਦੇ ਨਾਲੋਂ ਥੋੜ੍ਹਾ ਜ਼ਿਆਦਾ ਆ। ਇਸ ਦੇ ਵਿੱਚ ਤੁਸੀਂ 3 ਤੋਂ ਲੈ ਕੇ 5 ਸਾਲ ਦੇ ਤੱਕ ਜਿਵੇਂ ਵੀ ਆ ਉਹ ਇਨਵੈਸਟਮੈਂਟ ਕਰ ਸਕਦੇ ਹੋ। ਹੁਣ ਜੇ ਆਪਾਂ ਇਹ ਦੇਖੀਏ ਕਿ ਆਪਾਂ ਨੂੰ ਕਿੱਥੇ ਇਨਵੈਸਟ ਕਰਨਾ ਚਾਹੀਦਾ, ਜੇ ਤਾਂ ਤੁਹਾਨੂੰ ਸ਼ੇਅਰ ਮਾਰਕੀਟ ਦੀ ਪੂਰੀ ਜਾਣਕਾਰੀ ਆ, ਤੁਹਾਨੂੰ ਉਸ ਦੀਆਂ ਬਰੀਕੀਆਂ ਦਾ ਪਤਾ, ਤਾਂ ਤੁਸੀਂ ਡਾਇਰੈਕਟ ਵੀ Stock market ਦੇ ਵਿੱਚ ਇਨਵੈਸਟ ਕਰ ਸਕਦੇ ਹੋ। ਪਰ ਜੇ ਤੁਸੀਂ ਨਵੇਂ ਹੋ ਤੇ ਤੁਹਾਨੂੰ Stock market ਦੀ ਜ਼ਿਆਦਾ ਜਾਣਕਾਰੀ ਨਹੀਂ, ਤਾਂ ਤੁਸੀਂ Mutual fund ਦੇ ਵੱਲ ਜਾ ਸਕਦੇ ਹੋ। ਇਸ ਦੇ ਵਿੱਚ ਇੱਕ ਤਾਂ ਤੁਹਾਨੂੰ ਇਕੱਠਾ ਜ਼ਿਆਦਾ ਪੈਸਾ ਨਹੀਂ ਦੇਣਾ ਪੈਣਾ ਤੇ ਦੂਸਰਾ ਜਿਹੜਾ ਤੁਹਾਡਾ ਰਿਸਕ ਰੇਟ ਆ ਉਹ ਵੀ ਬਹੁਤ ਘੱਟ ਜਾਂਦਾ। ਇਸ ਦੇ ਲਈ ਤੁਹਾਨੂੰ ਕੋਈ ਵੀ ਮਹਿੰਗਾ ਸ਼ੇਅਰ ਖਰੀਦਣ ਦੀ ਲੋੜ ਨਹੀਂ। ਇਸ ਦੇ ਵਿੱਚ ਤੁਸੀਂ ਟੁਕੜਿਆਂ ਦੇ ਵਿੱਚ ਸ਼ੇਅਰ ਨੂੰ ਖਰੀਦ ਸਕਦੇ ਹੋ ਤੇ 100, 200, 300, 400 ਜਿੰਨਾ ਵੀ ਤੁਸੀਂ ਮਹੀਨੇ ਦਾ ਪੇ ਕਰ ਸਕਦੇ ਹੋ, ਉਸ ਹਿਸਾਬ ਦੇ ਨਾਲ ਤੁਸੀਂ ਆਪਣੀ ਜਿਹੜੀ ਇਨਵੈਸਟਮੈਂਟ ਆ ਉਹ ਕਰ ਸਕਦੇ ਹੋ। ਬਾਕੀ ਜਿਹੜਾ ਇਹਨਾਂ ਦਾ ਟਾਈਮ ਪੀਰੀਅਡ ਆ, ਕਿਸੇ 'ਚ 3 ਸਾਲ, 5 ਸਾਲ, 8 ਸਾਲ ਤੇ 15, 20, 30 ਸਾਲ ਤੱਕ ਵੀ ਤੁਹਾਨੂੰ ਉਸ ਹਿਸਾਬ ਦੇ ਨਾਲ, ਉਸ ਇੰਟਰਸਟ ਰੇਟ ਦੇ ਹਿਸਾਬ ਦੇ ਨਾਲ ਜਿਹੜਾ ਪੈਸਾ ਹੈਗਾ ਉਹ ਵਾਪਸ ਮਿਲਦਾ ਤੇ ਜਿਹੜੀ ਇਹ ਅਮਾਊਂਟ ਆ ਉਹ ਕਰੋੜਾਂ ਦੇ ਵਿੱਚ ਵੀ ਚਲੀ ਜਾਂਦੀ ਆ। ਮਤਲਬ ਤੁਸੀਂ ਅੱਜ ਤੋਂ ਜੇ ਇਹਦੇ ਵਿੱਚ ਪੈਸੇ ਜਿਹੜੇ ਇਨਵੈਸਟ ਕਰਨੇ ਸ਼ੁਰੂ ਕਰੋਗੇ ਤਾਂ ਆਉਣ ਵਾਲੇ 20, 25, 30 ਸਾਲ ਤੱਕ ਜਿਹੜਾ ਤੁਹਾਨੂੰ ਰਿਟਰਨ ਆ ਉਹ ਕਰੋੜਾਂ ਦੇ ਵਿੱਚ ਮਿਲੇਗਾ। ਪਰ ਜੇ ਤੁਸੀਂ ਜਲਦੀ ਅਮੀਰ ਹੋਣਾ ਚਾਹੁੰਦੇ ਹੋ, ਛੇਤੀ ਪੈਸਾ ਕਮਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਜੇ ਸ਼ੇਅਰ ਮਾਰਕੀਟ ਦੀ ਵਧੀਆ ਨੌਲੇਜ ਆ ਤਾਂ ਤੁਸੀਂ ਡਾਇਰੈਕਟ ਵੀ ਉੱਥੇ ਇਨਵੈਸਟ ਕਰ ਸਕਦੇ ਹੋ। ਜੇ ਸ਼ੇਅਰ ਮਾਰਕੀਟ ਦੇ ਬਾਰੇ ਹੋਰ ਡਿਟੇਲ ਦੇ ਵਿੱਚ ਵੀਡੀਓ ਚਾਹੀਦੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।